ਅੱਜ ਅਸੀਂ ਪਹੁੰਚੇ ਹਾਂ ਜੀ ਪਠਾਨਕੋਟ ਦੇ ਸ਼ਹਿਰ ਸੁਜਾਨਪੁਰ। ਸੋ ਸੁਜਾਨਪੁਰ ਦੇ ਵਿੱਚ ਇੱਕ ਤੁਹਾਨੂੰ ਕੜਵਾ ਸੱਚ ਜਿਹੜਾ ਵਾ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਸੋ ਤੁਸੀਂ ਯਕੀਨ ਮੰਨਿਓ ਵੀ ਸੁਜਾਨਪੁਰ ਸ਼ਹਿਰ ਜਿਹੜਾ ਵਾ ਜੀ ਪਠਾਨਕੋਟ ਦਾ ਇੱਕ ਸੁੰਦਰ ਸ਼ਹਿਰ ਆ, ਇਹਨੂੰ ਬਹੁਤ ਹੀ ਸੁੰਦਰ ਸ਼ਹਿਰ ਮੰਨਿਆ ਗਿਆ ਵਾ, ਪਰ ਅੱਜ ਦੇ ਹਾਲਾਤ ਜਿਹੜੇ ਆ ਇੰਨੇ ਕੁ ਮਾੜੇ ਹੋ ਗਏ ਆ ਵੀ ਉਹ ਤਸਵੀਰਾਂ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕਿ ਮਾੜੇ ਕੀ ਹੋ ਗਏ ਆ, ਤੁਸੀਂ ਵੀ ਹੈਰਾਨ ਹੋ ਜਾਓਗੇ। ਸੋ ਸੁਜਾਨਪੁਰ ਵਿੱਚੋਂ ਇੱਕ ਨਹਿਰ ਗੁਜ਼ਰਦੀ ਹੈ ਜੀ, ਇੱਕ ਨਹਿਰ ਗੁਜ਼ਰਦੀ ਹੈ ਸੁਜਾਨਪੁਰ ਤੋਂ, ਜਿਹੜੀ ਪੱਠੇ ਵਿੱਚੋਂ ਮਾਧੋਪੁਰ ਤੋਂ ਹੁੰਦੀ ਹੋਈ ਸੁਜਾਨਪੁਰ, ਸੁਜਾਨਪੁਰ ਤੋਂ ਅੱਗੇ ਗੁਰਦਾਸਪੁਰ, ਅਲੱਗ-ਅਲੱਗ ਜਿਹੜੀ ਹੈ ਜੀ ਅੰਮ੍ਰਿਤਸਰ ਤੱਕ ਜਾਂਦੀ ਹੈ। ਔਰ ਇਹ ਨਹਿਰ ਜਿਹੜੀ ਹੈ ਜੀ, ਇੱਥੇ ਵੀ ਦੱਸ ਦਿੰਦਾ ਤੁਹਾਨੂੰ ਮੈਂ ਵੀ ਜਦੋਂ ਇਹ ਨਹਿਰ ਦੀ ਖੁਦਾਈ ਕੀਤੀ ਗਈ ਸੀ, ਜਦੋਂ ਖੁਦਾਈ ਕਰਵਾਈ ਗਈ ਇਹਦੀ ਨਹਿਰ ਦੀ, ਤਾਂ ਉਦੋਂ ਇੱਕ ਪਰਪਸ ਸੀ, ਇੱਕ ਜਿਹੜਾ ਸੀ ਸੋਚਿਆ ਗਿਆ ਸੀ ਵੀ ਇਸ ਨਹਿਰ ਦਾ ਜਿਹੜਾ ਜਲ ਜਿਹੜਾ ਵਾ ਜੀ ਉਹ ਸਾਡੇ ਜਿੰਨੇ ਵੀ ਪਵਿੱਤਰ ਸਥਾਨ ਰਸਤੇ ਵਿੱਚ ਸਾਰਿਆਂ ਨੂੰ ਇਹ ਜਲ ਜਿਹੜਾ ਦਿੱਤਾ ਜਾਏਗਾ। ਸੋ ਬੜੀ ਵਧੀਆ ਸੋਚ ਲੈ ਕੇ ਜਦੋਂ ਇਹ ਨਹਿਰ ਦਾ ਨਿਰਮਾਣ ਕੀਤਾ ਗਿਆ ਸੀ, ਔਰ ਖੇਤੀਬਾੜੀ ਨੂੰ ਲੈ ਕੇ ਵੀ ਜਿਹੜਾ ਜੀ ਬਹੁਤ ਵਧੀਆ ਸੋਚ ਸੀ, ਕਿਉਂਕਿ ਰਸਤੇ ਵਿੱਚ ਸਾਡੀ ਜ਼ਮੀਨ ਜਿਹੜੀ ਹੈ ਬਹੁਤ ਜ਼ਿਆਦਾ ਖੇਤੀਬਾੜੀ ਵਾਲੀ ਜ਼ਮੀਨ ਹੈ ਸਾਡੇ ਇਲਾਕੇ ਦੀ। ਸੋ ਖੇਤੀਬਾੜੀ ਵਾਸਤੇ ਵੀ ਇਹ ਜ਼ਮੀਨ ਜਿਹੜੀ ਇਹ ਪਾਣੀ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਹੈ ਜੀ। ਪਰ ਤੁਸੀਂ ਯਕੀਨ ਮੰਨਿਓ ਵੀ ਸੁਜਾਨਪੁਰ ਜਿਹੜਾ ਵਾ ਜੀ, ਸਾਰੇ ਸੁਜਾਨਪੁਰ ਸ਼ਹਿਰ ਦਾ ਜਿਹੜਾ ਗੰਦ ਵਾ ਨਾ ਜੀ, ਉਹ ਇਸ ਨਹਿਰ 'ਚ ਡਿੱਗ ਰਿਹਾ ਵਾ ਜੀ। ਉਹ ਮੈਂ ਤਸਵੀਰਾਂ ਸਾਂਝੀਆਂ ਕਰਦਾ ਵਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਓ ਤੁਸੀਂ ਤਸਵੀਰਾਂ। ਇਹ ਦੇਖੋ ਹਾਲਾਤ ਤੁਸੀਂ, ਇਹ ਸੁਜਾਨਪੁਰ ਦਾ ਗੰਦਗੀ ਜਿਹੜੀ ਹੈ ਨਾ ਜੀ ਨਹਿਰ ਦੇ ਵਿੱਚ ਪੈ ਰਹੀ ਹੈ ਜੀ। ਔਰ ਕਿਸੇ ਵੀ ਪ੍ਰਸ਼ਾਸਨ ਦਾ, ਕਿਸੇ ਵੀ ਅਧਿਕਾਰੀ ਜਾਂ ਕਿਸੇ ਨੁਮਾਇੰਦੇ ਦਾ ਧਿਆਨ ਨਹੀਂ ਹੈਗਾ ਇਸ ਵੱਲ ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਬੇਸ਼ੁਮਾਰ ਗੰਦਗੀ ਜਿਹੜੀ ਹੈ ਇਸ ਨਹਿਰ ਦੇ ਵਿੱਚ ਵਾ ਜੀ। ਸੋ ਤਸਵੀਰਾਂ ਤਾਂ ਦੇਖੋ, ਇਹ ਹਾਲਾਤ ਨੇ ਜੀ। ਸੋ ਇਹ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ, ਇਹ ਨਹਿਰ ਦੇ ਵਿੱਚ ਗੰਦਗੀ ਹੈ ਜੀ, ਮਤਲਬ ਵੀ ਥੋੜ੍ਹੀ ਗੰਦਗੀ ਨਹੀਂ ਕਹਿ ਸਕਦੇ, ਬੇਸ਼ੁਮਾਰ ਗੰਦਗੀ ਹੈ ਜੀ। ਸੋ ਭਾਜੀ ਉਹ ਵੀ ਦਿਖਾਓ ਪਾਣੀ ਜਿਹੜਾ ਗੰਦਾ ਜਾ ਰਿਹਾ ਵਾ। ਇਹ ਦੇਖੋ ਤਸਵੀਰ, ਇਹ ਦੇਖੋ, ਇਹ ਸਾਰਾ ਗੰਦਾ ਪਾਣੀ, ਇੱਥੇ ਖੜ੍ਹੇ ਹੋਣਾ ਔਖਾ ਹੋ ਗਿਆ ਵਾ ਜੀ, ਆਦਮੀ ਖੜ੍ਹਾ ਨਹੀਂ ਹੋ ਸਕਦਾ, ਇੰਨੇ ਹਾਲਾਤ ਮਾੜੇ ਆ ਇਸ ਨਹਿਰ ਦੇ। ਸੋ ਇੰਨੇ ਕੁ ਹਾਲਾਤ ਮਾੜੇ ਨੇ ਵੀ ਅਸੀਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ, ਤਸਵੀਰਾਂ ਹੀ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ ਔਰ ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਅਸੀਂ ਦਿਖਾ ਚੁੱਕੇ ਹਾਂ, ਕਈ ਵਾਰ ਦਿਖਾ ਚੁੱਕੇ ਹਾਂ, ਪਰ ਕਿਸੇ ਦਾ ਧਿਆਨ ਨਹੀਂ ਹੈਗਾ ਜੀ। ਔਰ ਤੁਸੀਂ ਯਕੀਨ ਮੰਨਿਓ ਵੀ ਨਹਿਰੀ ਵਿਭਾਗ ਵੀ ਕੀ ਕਰਦਾ ਵਾ, ਨਹਿਰੀ ਵਿਭਾਗ ਫਾਰਮੈਲਿਟੀ ਪੂਰੀ ਕਰਦਾ ਵਾ, ਇੱਥੇ ਜਿਹੜੀ ਨਗਰ ਕੌਂਸਲ ਆ ਉਹਨੂੰ ਜੁਰਮਾਨਾ ਕਰ ਦਿੰਦਾ ਵਾ, ਉਹ ਜੁਰਮਾਨਾ ਤਾਰ ਦਿੰਦੀ ਆ, ਉਸ ਤੋਂ ਬਾਅਦ ਫਿਰ ਜਿਹੜੀ ਖਾਨਾ ਪੂਰਤੀ ਹੋ ਜਾਂਦੀ ਹੈ ਜੀ। ਸੋ ਸੋ ਜਿਹੜੇ ਇੱਥੋਂ ਦੇ ਵਸਨੀਕ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਤੁਸੀਂ ਵੀ ਬੜੀ ਉਮਰ ਹੰਢਾਈ ਹੋਏਗੀ, ਤੁਸੀਂ ਸੁਜਾਨਪੁਰ ਰਹਿੰਦੇ ਹੋ?
ਹਾਂਜੀ ਹਾਂਜੀ, ਸੁਜਾਨਪੁਰ ਘੁਮਿਆਰਾ ਮੁਹੱਲੇ ਜੀ।
ਅੱਛਾ ਭਾਜੀ, ਇੱਕ ਗੱਲ ਦੱਸੋ ਮੈਨੂੰ ਵੀ ਇਹ ਨਹਿਰ ਜਿਹੜੀ ਆ, ਇਹ ਨਹਿਰ ਦੇ ਮੈਂ ਦੇਖ ਰਿਹਾ ਵੀ ਦੂਸ਼ਿਤ ਹੋ ਗਈ ਹੈ, ਸਾਰੇ ਸੁਜਾਨਪੁਰ ਦਾ ਗੰਦ ਜਿਹੜਾ ਇਹਦੇ ਵਿੱਚ ਪੈ ਰਿਹਾ ਵਾ।
ਹਾਂਜੀ, ਪੈ ਰਿਹਾ ਗੰਦ ਪੈ ਰਿਹਾ ਜੀ, ਪਵਾ ਰਹੇ ਨੇ ਜੀ ਇਹ ਸਾਰੇ ਗੰਦ, ਸਫਾਈ ਥੋੜ੍ਹੀ ਕਰ ਰਹੇ ਨੇ ਇਹ ਗੰਦ ਪਵਾਉਂਦੇ ਨੇ ਇਹਨਾਂ ਜਾ ਕੇ।
ਹੂੰ ਹਾਂ
ਇੰਨਾ ਖੂਬਸੂਰਤ ਸ਼ਹਿਰ ਹੈਗਾ ਸਾਡਾ, ਦਿਲ ਨਹੀਂ ਕਰਦਾ ਹੋਰ ਸ਼ਹਿਰ ਦੇਖਣ ਨੂੰ।
ਹੂੰ ਅੱਛਾ, ਤੁਸੀਂ ਕੋਈ ਸਮਾਂ ਹੰਢਾਇਆ ਹੈਗਾ, ਦੇਖਿਆ ਹੈਗਾ ਵੀ ਇੱਥੇ ਲੋਕੀ ਜਿਹੜਾ ਵਾ ਕੋਈ ਨਹਾਉਂਦੇ ਵੀ ਹੁੰਦੇ ਸੀ, ਪਾਣੀ ਪੀਂਦੇ?
ਪਾਣੀ ਪੀਂਦਾ ਜੀ, ਖੁਦ ਪਾਣੀ ਪੀਂਦੇ ਰਹੇ ਹਾਂ ਜੀ, ਨਹਾਉਂਦੇ ਵੀ ਰਹੇ ਹਾਂ, ਪਾਣੀ ਪੀਂਦੇ ਰਹੇ ਹਾਂ, ਕੱਪੜੇ ਵੀ ਧੋਂਦੇ ਰਹੇ ਹਾਂ। ਸਾਡੇ ਜੋ ਮਾਂ ਬਾਪ ਹੀ ਸਾਰੇ ਇੱਥੇ ਕਰ ਗਏ, ਇੰਨੀ ਸਾਫ਼ ਸਫਾਈ।
ਹਾਂ, ਪਰ ਅੱਜ ਦੇ ਹਾਲਾਤ ਬੜੇ ਮਾੜੇ।
ਅੱਜ ਹਾਲਾਤ ਬਹੁਤ ਮਾੜੇ, ਗੰਦਗੀ ਹੋ ਗਈ, ਪ੍ਰਦੂਸ਼ਣ ਬਹੁਤ ਹੋ ਗਿਆ ਜੀ।
ਹੂੰ ਕੀ ਕਹੋਗੇ ਭਾਜੀ, ਕੀ ਹੱਲ ਹੋਣਾ ਚਾਹੀਦਾ?
ਹਾਂਜੀ, ਹਾਲੇ ਦੇਖੋ ਜੀ, ਹੁਣ ਇਹਨੇ ਕਰਨਾ ਜੋ ਵੀ ਕਰਨਾ, ਸ਼ਹਿਰ ਦੇ ਮਾਲਕ ਹੈਗੇ ਨੇ ਜਿਹੜੇ, ਅਸੀਂ ਕੀ ਕਰ ਸਕਦੇ ਹਾਂ ਇਹਦੇ ਬਾਰੇ।
ਹਾਂ, ਸਫਾਈ ਤਾਂ ਹੋਣੀ ਚਾਹੀਦੀ ਨਾ, ਐਡੀ ਸੁੰਦਰ ਨਹਿਰ, ਐਡਾ ਸੁੰਦਰ ਸ਼ਹਿਰ ਦੇ ਪਰ ਨਜ਼ਰ ਲੱਗ ਗਈ ਹੈ ਜੀ।
ਸਫਾਈ ਤਾਂ ਹੋਣੀ ਚਾਹੀਦੀ ਹੈ। ਸ਼ਹਿਰ ਇੰਨਾ ਖੂਬਸੂਰਤ ਸ਼ਹਿਰ ਜੀ, ਨਜ਼ਰ ਲੱਗ ਗਈ, ਹੋਰ ਕੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਸੋ ਇਹ ਵਸਨੀਕ ਨੇ ਜਿਹੜੇ ਦੱਸ ਰਹੇ ਨੇ ਵੀ ਇਸ ਸ਼ਹਿਰ ਨੂੰ ਨਜ਼ਰ ਲੱਗੀ ਦੀ ਹੈ ਜੀ, ਇਹ ਸੱਚਾਈ ਹੈ ਕਿਤੇ ਨਾ ਕਿਤੇ ਜੀ। ਇਸ ਸ਼ਹਿਰ ਦੇ ਨੁਮਾਇੰਦੇ ਵੀ ਬੜੇ ਆ, ਬੜੇ ਬੜੇ ਨੁਮਾਇੰਦੇ ਇਸ ਸ਼ਹਿਰ 'ਚ ਰਹਿੰਦੇ ਆ, ਪਰ ਕਿਸੇ ਦਾ ਧਿਆਨ ਨਹੀਂ ਹੈਗਾ ਵੀ ਇਸ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ, ਕਿਉਂਕਿ ਇਹ ਬੜੀ ਪਵਿੱਤਰ ਨਹਿਰ ਹੈ ਜੀ। ਤੁਸੀਂ ਇਸ ਚੀਜ਼ ਨੂੰ ਮੰਨੋ, ਬੜੀ ਪਵਿੱਤਰ ਨਹਿਰ ਆ, ਪਰ ਇਹਦੇ ਵੱਲ ਧਿਆਨ ਕੋਈ ਨਹੀਂ ਮਾਰ ਰਿਹਾ। ਸੋ ਮੈਂ ਤੁਹਾਨੂੰ ਦਿਖਾਉਣਾ ਤਸਵੀਰਾਂ ਵੀ ਕਿੱਧਰੋਂ ਪਾਣੀ ਆ ਰਿਹਾ ਜੀ। ਇਹ ਦਿਖਾਓ ਭਾਜੀ, ਪਹਿਲਾਂ ਉੱਪਰ ਦਿਖਾਓ ਜਰਾ। ਇਹ ਸੁਜਾਨਪੁਰ ਸਾਰਾ ਸ਼ਹਿਰ ਵਾ ਜੀ। ਸੋ ਸੁਜਾਨਪੁਰ ਸ਼ਹਿਰ ਦਾ ਜਿਹੜਾ ਵਾ ਸਾਰਾ ਗੰਦ ਜਿਹੜਾ ਇਹ ਆ ਰਿਹਾ ਵਾ। ਇਹ ਦੇਖੋ, ਸਾਰਾ ਘਰਾਂ ਦਾ ਗੰਦ ਹੋ ਗਿਆ, ਦੂਜਾ ਤੀਜਾ। ਇਹਦੇ ਵਿੱਚ ਮੈਡੀਸਨ ਦੇਖੋ ਬੇਸ਼ੁਮਾਰ ਪਈ ਦੀ ਆ। ਇਹ ਸਾਰੀ ਗੰਦਗੀ ਜਿਹੜੀ ਆ ਜੀ ਇੱਥੋਂ ਹੋ ਕੇ ਤੇ ਇੱਧਰ ਘੁਮਾਓ ਭਾਜੀ, ਦਿਖਾਓ ਐ ਨੂੰ। ਇਹ ਸਾਰੀ ਗ- ਗੰਦਗੀ ਜਿਹੜੀ ਇੱਧਰੋਂ ਹੋ ਕੇ ਜਿਹੜੀ ਆ ਨਾ ਜੀ, ਐਂ ਕ੍ਰਾਸ ਹੋ ਕੇ ਜਿਹੜੀ ਆ ਅੱਗੇ ਨਹਿਰ ਦੇ ਵਿੱਚ ਡਿੱਗ ਰਹੀ ਆ। ਸੋ ਨਹਿਰ ਦੇ ਵਿੱਚ ਜਾ ਰਹੀ ਆ। ਸੋ ਇਹਦੇ ਵਿੱਚ ਦੇਖੋ ਅੱਗੇ ਗੰਦਗੀ, ਮਤਲਬ ਵੀ ਇਹ ਟਨਾਂ ਦੇ ਟਨ ਹਿਸਾਬ ਨਾਲ ਗੰਦਗੀ ਹੈ ਜੀ, ਕੋਈ ਥੋੜ੍ਹੀ ਬਹੁਤੀ ਗੰਦਗੀ ਨਹੀਂ ਆ, ਟਨਾਂ ਦੇ ਟਨ ਗੰਦਗੀ ਹੈ ਜੀ। ਇਹਦੇ ਵਿੱਚ ਕੂੜੇ ਨੂੰ ਅੱਗ ਵੀ ਲਗਾਈ ਗਈ ਆ, ਕੋਸ਼ਿਸ਼ ਕੀਤੀ ਗਈ ਵੀ ਸੜ ਜੇ ਕੂੜਾ, ਪਰ ਪਾਣੀ ਕਰਕੇ ਜਿਹੜਾ ਸੜਦਾ ਨਹੀਂ ਹੈਗਾ ਜੀ। ਸੋ ਕੂੜੇ ਦੇ ਢੇਰ ਲੱਗੇ ਦੇ ਆ, ਬੇਸ਼ੁਮਾਰ ਢੇਰ ਨੇ ਜੀ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਨਹਿਰ ਜਦੋਂ ਖੁਦਾਈ ਗਈ ਸੀ, ਇਹ ਨਹਿਰ ਦੀ ਪੁਟਾਈ ਹੋਈ ਸੀ, ਤਾਂ ਇਹਦਾ ਮੇਨ ਮਕਸਦ ਇਹੀ ਸੀ ਵੀ ਇਹਦਾ ਜਲ ਜਿਹੜਾ ਵਾ ਸਾਡੇ ਇਲਾਕੇ ਦੇ ਜਿਹੜੇ ਪਵਿੱਤਰ ਸਥਾਨ ਆ ਜੀ, ਉਹਨਾਂ ਨੂੰ ਇਹ ਜਲ ਦਿੱਤਾ ਜਾਣਾ। ਸੋ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਸਰੋਵਰਾਂ ਵਿੱਚ ਜਿਹੜਾ ਵਾ ਇਹ ਜਲ ਪਾਇਆ ਜਾਂਦਾ ਸੀ। ਪਰ ਅੱਜ ਦੇ ਹਾਲਾਤ ਦੇਖੋ ਤੁਸੀਂ ਕਿ ਇੰਨਾ ਕੁ ਮਾੜੇ ਹਾਲਾਤ ਹੋ ਗਏ ਇਸ ਨਹਿਰ ਦੇ। ਔਰ ਇਹਦਾ ਜਿਹੜਾ ਦੇਖੋ ਤੁਸੀਂ ਪਾ ਉਹ ਇੱਥੋਂ ਦੇ ਜਿਹੜੇ ਬਜ਼ੁਰਗ ਦੱਸਦੇ ਆ ਜੀ, ਸਿਆਣੇ ਦੱਸਦੇ ਆ ਵੀ ਇਸ ਨਹਿਰ ਦਾ ਪਾਣੀ ਜਿਹੜਾ ਪੀਤਾ ਵੀ ਜਾਂਦਾ ਸੀ, ਔਰ ਇਸ ਨਹਿਰ ਦੇ ਵਿੱਚ ਜਿਹੜਾ ਲੋਕੀ ਇਸ਼ਨਾਨ ਵੀ ਕਰਦੇ ਸੀ, ਨਹਾਉਂਦੇ ਸੀ, ਧੋਂਦੇ ਸੀ, ਆਪਣੇ ਕੱਪੜੇ ਵੀ ਇੱਥੇ ਧੋਂਦੇ ਸੀ ਲੋਕ। ਸਾਰਾ ਕੰਮ ਜਿਹੜਾ ਵਾ ਦਿਨਚਰਿਆ ਦਾ ਕੰਮ ਜਿਹੜਾ ਸਾਰਾ ਇੱਥੇ ਕਰਦੇ ਸੀ। ਪਰ ਇੰਨੇ ਮਾੜੇ ਹਾਲਾਤ ਹੋ ਗਏ ਆ ਵੀ ਅੱਜ ਇੱਥੇ ਨਹਿਰ ਦੇ ਕੰਢੇ 'ਤੇ ਖੜ੍ਹੇ ਹੋਣਾ ਵੀ ਔਖਾ ਵਾ ਜੀ। ਯਕੀਨ ਮੰਨਿਓ ਵੀ ਆਦਮੀ ਖੜ੍ਹਾ ਨਹੀਂ ਹੋ ਸਕਦਾ, ਪਾਣੀ ਪੀਣ ਦੀ ਤਾਂ ਬੜੀ ਦੂਰ ਦੀ ਗੱਲ ਆ ਜੀ। ਮਤਲਬ ਵੀ ਇੰਨੇ ਕੁ ਹਾਲਾਤ ਮਾੜੇ ਹੋ ਗਏ ਅੱਜ ਮੈਂ ਦੇਖ ਰਿਹਾ ਵਾਂ। ਕੋਈ ਸਮਾਂ ਦੱਸਦੇ ਆ ਵੀ ਜਦੋਂ ਇਹ ਲੋਕ ਪਾਣੀ ਪੀਂਦੇ ਵੀ, ਨਹਾਉਂਦੇ ਵੀ ਹੈਗੇ ਸੀ। ਕੀ ਕਹੋਗੇ ਇੱਥੇ ਭਾਜੀ?
ਸਰ, ਇਹ ਬੜੀ ਮੰਦਭਾਗੀ ਗੱਲ ਹੈ।
ਹੂੰ
ਇੰਨਾ ਪਾਣੀ ਖਰਾਬ ਹੋ ਰਿਹਾ ਸਾਰਾ, ਦੂਸ਼ਿਤ ਹੋ ਰਿਹਾ।
ਹੂੰ ਦੂਸ਼ਿਤ ਹੋ ਰਿਹਾ।
ਦੂਸ਼ਿਤ ਹੋ ਰਿਹਾ।
ਭਾਜੀ, ਇਹ ਤਾਂ ਜ਼ਿੰਦਗੀ ਜਿਹੜੀ ਦੇਖਿਆ ਜਾਵੇ ਤੇ ਨਹਿਰਾਂ ਦੇ ਨਾਲ ਹੀ ਸਾਡੀ ਜ਼ਿੰਦਗੀ ਹੈ। ਜੇ ਇਹ ਪਾਣੀ ਬਚੇਗਾ, ਨਹਿਰਾਂ ਬਚਣਗੀਆਂ ਤਾਂ ਅਸੀਂ ਜੀਵਿਤ ਰਵਾਂਗੇ।
ਨਾਲੇ ਹੈਂਡ ਪੰਪ ਚੱਲਣੇ, ਉਹਦੇ 'ਚ ਪਾਣੀ ਵਧੀਆ ਪਾਣੀ ਆਉਂਦਾ। ਇਹਦਾ ਕੋਈ ਵਧੀਆ ਜਾਂ ਟਰੀਟਮੈਂਟ ਪਲਾਂਟ ਹੋਏ ਕੋਈ ਨਾ ਹੋਏ, ਇਹਦਾ ਬਹੁਤ ਜਲਦੀ ਹੱਲ ਲੱਭਣਾ ਚਾਹੀਦਾ ਸਰਕਾਰ
ਹਾਂ ਲੱਭਣਾ ਚਾਹੀਦਾ ਨਾ। ਇਹ ਤੇ ਸਾਡਾ ਇਲਾਕਾ ਜਿਹੜਾ ਸਾਰਾ ਗੰਦਾ ਹੋ ਜਾਏਗਾ ਹਨਾ, ਪਾਣੀ ਪੀਣ ਵਾਲਾ ਰਹੇਗਾ ਨਹੀਂ ਫਿਰ।
ਗੰਦਾ ਹੋ ਜਾਏਗਾ। ਨਹੀਂ, ਬਿਲਕੁਲ ਨਹੀਂ ਰਹੇਗਾ ਜੀ।
ਕੀ ਕੀ ਹੱਲ ਫਿਰ ਹੋਣਾ ਚਾਹੀਦਾ ਭਾਜੀ ਤੁਹਾਡੇ ਹਿਸਾਬ ਨਾਲ?
ਸਰ, ਸਰਕਾਰ ਨੂੰ ਚਾਹੀਦਾ ਵੀ ਇਹਦੇ ਟਰੀਟਮੈਂਟ ਪਲਾਂਟ ਲੱਗਿਆ ਜਾਏ।
ਜਲਦ ਤੋਂ ਜਲਦ ਲਗਾ
ਜਲਦ ਹੈਗਾ ਇਹ ਪੂਰਾ ਪਾਣੀ, ਇਤਿਹਾਸਿਕ ਨਹਿਰ ਹੈ ਸਾਡੀ ਇਹ।
ਇਤਿਹਾਸਿਕ ਨਹਿਰ ਹੈ ਜੀ।
ਉਹ ਤੋਂ
ਔਰ ਕਈ ਤੀਰਥ ਸਥਾਨਾਂ ਨੂੰ ਮੈਂ ਕਹਿੰਦੇ ਵੀ ਇਹਦਾ ਪਾਣੀ ਜਾ ਰਿਹਾ ਜੀ, ਸਰੋਵਰਾਂ 'ਚ ਜਾਂਦਾ ਕਿੰਨੀ ਸ਼ਰਮ ਵਾਲੀ ਗੱਲ ਆ ਨਾ ਭਾਜੀ।
ਜਾ ਰਿਹਾ ਜੀ। ਬਹੁਤ ਬੁਰਾ ਹਾਲ ਹੈ ਜੀ।
ਕਿੰਨੇ ਕਿੰਨੇ ਨੁਮਾਇੰਦੇ ਆ, ਪਰ ਕਿਸੇ ਨੇ ਧਿਆਨ ਨਹੀਂ ਮਾਰਿਆ ਜੀ।
ਕੋਈ ਧਿਆਨ ਨਹੀਂ ਦਿੰਦਾ ਜੀ।
ਹਨਾ ਜੀ। ਸੋ ਧੰਨਵਾਦ ਜੀ। ਸੋ ਇਹ ਦੇਖੋ ਵਸਨੀਕ ਜਿਹੜੇ ਦੱਸ ਰਹੇ ਨੇ, ਕਹਿੰਦੇ ਵੀ ਐਡੀ ਪਵਿੱਤਰ ਨਹਿਰ ਆ, ਪਰ ਧਿਆਨ ਕਿਸੇ ਦਾ ਨਹੀਂ ਹੈਗਾ। ਸੋ ਇਹ ਵਸਨੀਕ ਆ ਜਿਹੜੇ ਦੱਸ ਰਹੇ ਆ ਜੀ। ਭਾਜੀ, ਬੜੇ ਮਾੜੇ ਹਾਲਾਤ ਹੋ ਗਏ ਤੁਹਾਡੀ ਨਹਿਰ ਦੇ ਦੇ।
ਕੀ ਕਹੋਗੇ?
ਜੀ, ਉਹ ਤੇ ਜੋ ਦੇਖਣ ਨੂੰ ਲੱਭ ਰਹੇ ਆ।
ਹਾਂ।
ਹਰ ਸਾਲ ਸਰਕਾਰਾਂ ਕਰੋੜਾਂ ਦੇ ਹਿਸਾਬ ਨਾਲ ਫੰਡ ਲੈਂਦੀਆਂ ਨਹਿਰ ਦੀ ਸਫਾਈ ਦਾ, ਹਜੇ ਤੱਕ ਕਦੀ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ।
ਹਾਂਜੀ ਹਾਂਜੀ।
ਉਹ ਫੰਡ ਪਾਸ ਜ਼ਰੂਰ ਹੁੰਦਾ ਆ, ਪਰ ਉਹ ਮੋਟੀਆਂ ਜੇਬਾਂ ਦੇ ਵਿੱਚ ਹੀ ਰਹਿ ਜਾਂਦਾ ਆ ਅਤੇ ਨਹਿਰ ਦੀ ਸਫਾਈ ਨਹੀਂ ਹੁੰਦੀ। ਇੱਥੇ ਕਿਸੇ ਟਾਈਮ 'ਤੇ ਸਾਡੇ ਬਜ਼ੁਰਗ ਆਉਂਦੇ ਸੀ ਅਤੇ ਇੱਥੇ ਬਹਿ ਕੇ ਇੰਜੋਏ ਕਰਦੇ ਸੀ, ਰੋਟੀ ਪਾਣੀ ਖਾਂਦੇ ਸੀ ਅਤੇ ਪਿੱਛੇ।
ਹੂੰ ਹੂੰ ਮੈਨੂੰ ਤਾਂ ਇੱਥੇ ਭਾਜੀ ਦੱਸਣ ਦੇ, ਕਹਿੰਦੇ ਵੀ ਦਾਲਾਂ ਵੀ ਘਰ 'ਚ ਦਾਲ ਸਬਜ਼ੀ ਬਣਾਉਂਦੇ, ਉਹ ਵੀ ਪਾਣੀ ਵਰਤ ਰਹੇ ਆ।
ਹਾਂਜੀ, ਇਹੋ ਪਾਣੀ ਵਰਤਦੇ ਰਹੇ ਆ, ਉਹ ਬੜੀ ਬਿਲਕੁਲ ਸੱਚੇ ਦੱਸ ਕੇ ਗਏ ਆ।
ਹਾਂ।
ਅਤੇ ਕਿਸੇ ਟਾਈਮ 'ਤੇ ਤਾਂ ਮੈਂ ਕਹਿੰਦਾ ਹੁਣ ਪਿੱਛੇ ਨਵਰਾਤਰੇ ਗਏ ਆ ਨਾ, ਨਵਰਾਤਰੇ ਗਏ, ਕੁੜੀਆਂ ਘਰਾਂ ਦੇ ਵਿੱਚ ਕੰਜਕਾਂ ਲਗਾਉਂਦੀਆਂ, ਉਹ ਕਿਆਰੀ ਕੁਰੀ ਵਗੈਰਾ ਲਗਾਉਂਦੀਆਂ, ਇੱਥੋਂ ਤੱਕ ਕਿ ਹੁਣ ਪਰਿਵਾਰ ਨੂੰ ਵੀ ਉਹਨਾਂ ਨੂੰ ਜਗ੍ਹਾ ਨਹੀਂ ਲੱਭਦੀ ਪਈ ਵਿਚਾਰਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਨੂੰ ਜਗ੍ਹਾ ਨਹੀਂ ਮਿਲੀ, ਐਡਾ ਮਾੜੇ ਹਾਲਾਤ
ਹਾਂਜੀ, ਇਹਦੇ ਇਹਦੇ ਨਾਲ ਸਫਾਈ ਦੇ ਨਾਲ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈਗੀ ਆ, ਠੀਕ ਹੈ ਨਾ।
ਭਾਜੀ, ਇਹ ਤਾਂ ਬਿਮਾਰੀਆਂ ਦਾ ਘਰ ਹੋ ਗਿਆ ਵਾ, ਹੈ ਨਾ ਜੀ?
ਹਾਂ, ਬਹੁਤ ਜ਼ਿਆਦਾ ਬਿਮਾਰੀ, ਬਹੁਤ ਜ਼ਿਆਦਾ, ਹਾਂਜੀ।
ਔਰ ਇਹ ਜੇ ਗੰਦਗੀ ਇੱਦਾਂ ਹੀ ਰਹੀ ਤੇ ਮੇਰੇ ਹਿਸਾਬ ਨਾਲ ਲਾਗੇ ਲਾਗੇ ਇਲਾਕੇ ਦਾ ਪਾਣੀ ਵੀ ਖਤਮ ਹੋ ਜਾਣਾ, ਗੰਦਾ ਹੋ ਜਾਣਾ ਵਾ, ਕਿਉਂਕਿ ਹੈਂਡ ਪੰਪ ਦਾ ਪਾਣੀ ਵੀ ਗੰਦਾ ਹੋ ਜਾਣਾ ਵਾ।
ਹੋਈ ਗਿਆ ਹੋਈ ਗਿਆ ਹੋ ਗਿਆ ਤਾਂ ਤਕਰੀਬਨ ਹੋ ਗਿਆ ਤਾਂ ਹੋਣਗੇ ਤਾਂ ਲਾਗੇ ਜਾ ਕੇ ਸਾਡੇ ਤਕਰੀਬਨ ਜਿਹੜੇ ਲੋਕਲ ਹੈ ਇੱਥੋਂ ਕੋਈ ਦੋ ਕਿਲੋਮੀਟਰ ਜਾਂ ਕਿਲੋਮੀਟਰ ਦੇ ਏਰੀਏ ਵਿੱਚ ਵੀ ਖੂਹ ਹੈਗੇ ਨਾ, ਉਹਦਾ ਪਾਣੀ ਤਕਰੀਬਨ ਗੰਦਾ ਆਉਂਦਾ ਆ, ਪੀਣ ਦੇ ਲਾਇਕ ਨਹੀਂ ਰਹਿੰਦਾ ਹੈਗਾ।
ਹੋ ਗਿਆ ਤਾਂ ਹਾਂ, ਗੰਦਾ ਹੋ ਗਿਆ ਵਾ। ਇਹ ਤੇ ਇਹ ਨਹਿਰਾਂ ਦੇਖੋ ਸਾਡੀ ਜ਼ਿੰਦਗੀ ਹੈ ਭਾਜੀ, ਜੇ ਨਹਿਰਾਂ ਬਚਣਗੀਆਂ ਤਾਂ ਅਸੀਂ ਜੀਵਤ ਰਵਾਂਗੇ, ਜੇ ਨਹਿਰਾਂ ਨਾ ਬਚੀਆਂ ਤਾਂ ਜੀਵਤ ਕਿੱਥੋਂ ਰਹਿਣਾ ਆਪਾਂ?
ਹਾਂਜੀ, ਉਹ ਤਾਂ ਸਾਰਾ ਉਹ ਸਾਰੇ ਸੁਜਾਨਪੁਰ ਦੀ ਗੰਦਗੀ ਹੈ, ਨਾਲੇ ਦੇ ਰਸਤੇ ਨਹਿਰ ਦੇ ਵਿੱਚ ਹੀ ਜਾ ਰਹੀ ਹੈ, ਠੀਕ ਹੈ ਨਾ।
ਜੀਵਨ ਸਾਡਾ ਇਹਦੇ ਨਾਲ ਹੀ ਹੈ। ਹਾਂ,
ਇਹਦਾ ਕੋਈ ਹੱਲ ਨਹੀਂ ਕਰਦੇ ਪਏ, ਕੋਈ ਧਿਆਨ ਨਹੀਂ।
ਕੋਈ ਧਿਆਨ ਨਹੀਂ ਮਾਰਦਾ। ਬੜੀ ਸ਼ਰਮ ਵਾਲੀ ਗੱਲ ਆ ਭਾਜੀ ਬਹਿਣਾ,
ਹਾਂਜੀ, ਇੱਥੋਂ ਤੱਕ ਕਿ ਹੁਣ ਜਿੱਦਾਂ ਦਾ ਕੰਡੀਸ਼ਨ ਹੈਗੀ, ਪਸ਼ੂ ਵੀ ਪਾਣੀ ਪੀ ਪਾਣੀ ਪੀਣ ਤੇ ਉਹਨਾਂ ਨੂੰ ਬਿਮਾਰੀ ਲੱਗ ਜਾਂਦੀ ਹੈ, ਉਹਦਾ ਇਲਾਜ ਵੀ ਕੋਈ ਨਹੀਂ ਕਰਵਾਉਂਦਾ ਫਿਰ ਵਿਚਾਰਿਆਂ ਦਾ, ਉਹ ਫਿਰ ਹਾਰ ਕੇ ਤੜਫ ਕੇ ਮਰ ਜਾਂਦੇ ਆ।
ਬਿਮਾਰੀ ਲੱਗ ਜਾਏਗੀ। ਸੱਚ ਆ ਭਾਈ ਤੁਹਾਡੀ। ਧੰਨਵਾਦ ਭਾਜੀ।
ਓਕੇ।
ਪਾਣੀ ਪੀਣ ਦੀ ਤਾਂ ਬੜੀ ਦੂਰ ਦੀ ਗੱਲ ਆ, ਤੁਸੀਂ ਇੱਥੇ ਖੜੇ ਨਹੀਂ ਹੋ ਸਕਦੇ, ਇੰਨੇ ਮਾੜੇ ਹਾਲਾਤ ਹੋ ਗਏ ਇਸ ਨਹਿਰ ਦੇ। ਸੋ ਇਹ ਤਸਵੀਰ ਤੁਹਾਡੇ ਨਾਲ ਫੇਰ ਸਾਂਝੀ ਮੈਂ ਕਰਦਾ। ਇੱਧਰ ਆ ਚਲੋ, ਐਨੂੰ ਭਾਜੀ ਐਨੂੰ ਚਲੋ, ਇੱਕ ਵਾਰੀ ਫੇਰ ਦਿਖਾਉਂਦੇ ਤੁਹਾਨੂੰ ਵੀ ਇਹ ਗੰਦਗੀ ਜਿਹੜੀ ਆ ਕਿੱਥੋਂ ਰਹੀ ਆ। ਇਹ ਗੰਦਗੀ ਜਿਹੜੀ ਹੈ ਇਸ ਸਾਈਡ ਤੋਂ ਆ ਰਹੀ ਆ, ਇਸ ਸਾਈਡ ਤੋਂ ਆ ਰਹੀ ਆ, ਔਰ ਇਹਦੇ ਵਿੱਚੋਂ ਦੀ ਜਾ ਕੇ ਥੱਲੇ ਪੁਲੀ ਪਾਈ ਦੀ ਆ, ਪੁਲੀ ਦੇ ਵਿੱਚੋਂ ਹੁੰਦੀ ਹੁੰਦੀ ਜਿਹੜੀ ਅੱਗੇ ਜਾਂਦੀ ਆ ਜੀ। ਆਹ ਦੇਖੋ ਤੁਸੀਂ, ਇਹ 'ਚ ਮੈਡੀਸਨ ਹੋ ਗਈ, ਹੋਰ ਨਿੱਕੜ ਸੁੱਕੜ ਬੋਰੀਆਂ ਬੋਰੀਆਂ ਲੋਕੀ ਸੁੱਟ ਗਏ ਵਿੱਚ। ਸੋ ਕਮੇਟੀ ਦਾ ਗੰਦ ਜਿਹੜਾ ਉਹ ਵੀ ਸਾਰਾ ਇਹਦੇ ਵਿੱਚ। ਔਰ ਇੱਥੋਂ ਦੇ ਜਿਹੜੇ ਡਾਕਟਰ ਨੇ ਜੀ, ਲਾਗੇ ਚਾਗੇ ਜਿਹੜੇ ਡਾਕਟਰ ਆ, ਉਹ ਵੀ ਇਹ 'ਚ ਗੰਦਗੀ ਸਾਰੀ ਸੁੱਟ ਰਹੇ ਆ, ਮੈਡੀਸਨ ਵੀ ਸਾਰੀ ਇਹ 'ਚ ਪਈ ਆ ਰਹੀ ਆ। ਦੇਖੋ ਇਹ ਮੈਡੀਸਨ ਕਿੰਨੀ ਭਿਆਨਕ ਹੋਏਗੀ ਜੀ, ਕਿਉਂਕਿ ਜੇਕਰ ਇਸ ਜਲ ਜਿਹੜਾ ਵਾ, ਇਹ ਨਹਿਰ ਦਾ ਜਿਹੜਾ ਪਾਣੀ ਜਿਹੜਾ ਸੇਵਨ ਕੋਈ ਕਰਦਾ ਵਾ ਤਾਂ ਉਹ ਵੀ ਬਿਮਾਰ ਹੋਏਗਾ ਜੀ, ਕਿਉਂਕਿ ਪਸ਼ੂ ਜਿਹੜੇ ਆ, ਪਸ਼ੂ ਤੇ ਪਾਣੀ ਜਿਹੜਾ ਸੇਵਨ ਕਰਨਗੇ ਕਰਨਗੇ ਨਹਿਰ ਦਾ, ਅੱਗੇ ਅਨੇਕਾਂ ਰਸਤਿਆਂ 'ਚ ਹੁੰਦੀ ਹੋਈ ਨਹਿਰ ਜਾਂਦੀ ਆ। ਸੋ ਉਹ ਪਸ਼ੂ ਜਿਹੜੇ ਉਹ ਵੀ ਬਿਮਾਰ ਹੋ ਸਕਦੇ ਆ, ਕਿਉਂਕਿ ਇਹਦੇ ਵਿੱਚ ਮੈਡੀਸਨ ਵੀ ਬਹੁਤ ਬੇਸ਼ੁਮਾਰ ਆ ਜੀ। ਸੋ ਇਹ ਡਾਕਟਰਾਂ ਦੀ ਲਾਪਰਵਾਹੀ ਵੀ ਹੈਗੀ ਆ। ਸੋ ਉਹਦੇ ਨਾਲ ਨਾਲ ਜਿਹੜੀ ਗੰਦਗੀ ਜਿਹੜੀ ਆ ਨਾ ਜੀ, ਗੰਦਗੀ ਤੇ ਮੈਂ ਮੇਰੇ ਕੋਲ ਸ਼ਬਦ ਹੀ ਹੈ ਨਹੀਂ, ਮੈਂ ਕੀ ਕਵਾਂ ਜੀ, ਮਤਲਬ ਇੰਨੀ ਗੰਦਗੀ ਇਸ ਨਹਿਰ ਦੇ ਵਿੱਚ ਆ। ਸੋ ਇੱਥੋਂ ਦੇ ਕੁਛ ਵਸਨੀਕ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਦੇ ਹਾਂ। ਬਾਕੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਤਸਵੀਰਾਂ ਅਸੀਂ ਬਾਰ-ਬਾਰ, ਔਰ ਅਸੀਂ ਅਪੀਲ ਵੀ ਕਰ ਰਹੇ ਹਾਂ, ਅਸੀਂ ਪ੍ਰਸ਼ਾਸਨ ਅੱਗੇ ਔਰ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਉਹਨਾਂ ਅੱਗੇ ਬੇਨਤੀ ਕਰਾਂਗੇ, ਕਿਉਂਕਿ ਪਿਛਲੀਆਂ ਸਰਕਾਰਾਂ ਨੂੰ ਤਾਂ ਅਸੀਂ ਬਹੁਤ ਕਹਿ ਚੁੱਕੇ ਹਾਂ, ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਹੁਣ ਨਵੀਂ ਸਰਕਾਰ ਬਣੀ ਦੀ ਹੈ ਜੀ, ਉਹ ਤੋਂ ਉਮੀਦ ਹੈ ਵਾ ਵੀ ਸ਼ਾਇਦ ਉਹ ਕੋਈ ਹੱਲ ਕਰ ਦੇ, ਕਿਉਂਕਿ ਇਸ ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ ਜੀ। ਸੋ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਇਸ ਵੱਲ ਧਿਆਨ ਦਿੱਤਾ ਜਾਵੇ, ਇਸ ਗੰਦਗੀ ਨੂੰ ਦੂਰ ਕੀਤਾ ਜਾਵੇ। ਇਹ ਦੇਖੋ, ਐਂ ਘੁਮਾਓ ਭਾਜੀ ਕੈਮਰਾ। ਸੋ ਦੇਖੋ ਤੁਸੀਂ ਦੂਰ ਤੱਕ ਜਿਹੜਾ ਵਾ ਜੀ ਗੰਦਗੀ ਗੰਦਗੀ ਆ ਦੂਰ ਤੱਕ, ਮਤਲਬ ਵੀ ਇਹ ਪਹਾੜ ਬਣ ਗਏ ਦੇ ਆ ਜੀ, ਗੰਦਗੀ ਦੇ ਪਹਾੜ ਬਣ ਚੁੱਕੇ ਆ।
ਸੋ ਜਿਹੜੇ ਇੱਥੋਂ ਦੇ ਵਸਨੀਕ ਆ ਜੀ, ਉਹਨਾਂ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਹਾਂ। ਭਾਜੀ, ਕੁਝ ਸਮਾਂ ਹੁੰਦਾ ਸੀ ਕਹਿੰਦੇ ਵੀ ਇਹਦੇ 'ਚ ਲੋਕੀ ਨਹਾਉਂਦੇ ਵੀ ਰਹੇ ਆ, ਪਾਣੀ ਪੀਂਦੇ ਵੀ ਰਹੇ ਆ, ਪਰ ਅੱਜ ਬੜੀ ਗੰਦਗੀ ਹੋ ਗਈ ਇਹਦੀ।
ਹਾਂਜੀ ਹਾਂਜੀ। ਇਹ ਸ਼ਹਿਰ ਦਾ ਗੰਦਾ ਪਾਣੀ ਵਿੱਚ ਸੁੱਟ ਦਿੰਦਾ ਜੀ।
ਸਾਰਾ ਹੀ ਪੂਰੇ ਸੁਜਾਨਪੁਰ ਦਾ?
ਸਾਰਾ ਹੀ। ਪੂਰੇ ਸੁਜਾਨਪੁਰ ਦਾ ਇਹ ਆ ਰਿਹਾ ਪਾਣੀ ਸਾਰਾ ਗੰਦਾ।
ਅੱਛਾ ਜੀ।
ਹਾਂਜੀ।
ਤੇ ਕੋਈ ਨਹੀਂ ਸਫਾਈ ਕਰਦਾ ਜੀ?
ਨਹੀਂ, ਕੋਈ ਨਹੀਂ ਕਰਦਾ ਸਫਾਈ ਜੀ। ਉਹ ਵੀ ਇੱਥੇ ਕੂੜਾ ਸੁੱਟਦੇ ਨੇ।
ਹੈਂ?
ਇੱਥੇ ਕੂੜਾ ਸੁੱਟਦੇ ਨੇ।
ਉਹ ਵੀ ਇੱਥੇ ਸੁੱਟਦੇ ਆ।
ਹਾਂਜੀ।
ਤੇ ਮੈਂ ਦੇਖ ਰਿਹਾ ਲੋਕੀ ਰਜਾਈਆਂ ਬਿਸਤਰੇ ਤੱਕ ਸੁੱਟ ਵਿੱਚ ਸੁੱਟਦੇ ਨੇ, ਦਵਾਈਆਂ ਤੱਕ ਸੁੱਟੀ ਦੀਆਂ ਵਾ।
ਹਾਂ ਹਾਂ, ਸਭ ਸਭ ਕੁਝ ਵਿੱਚ ਹੀ ਹੁੰਦਾ ਹੈ। ਸਭ ਕੁਛ।
ਤੇ ਇਹ ਤਾਂ ਭਾਜੀ ਫਿਰ ਨਹਿਰ ਦਾ ਪਾਣੀ ਖ- ਖਤਮ ਹੋ ਜਾਏਗੀ ਨਹਿਰ, ਜੋ ਹਾਲਾਤ ਹੋ ਗਏ ਆ।
ਨਹਿਰ ਗੰਦਾ ਪਾਣੀ ਹੁਣ ਕੋਈ ਵੜਦਾ ਨਹੀਂ ਇੱਥੇ।
ਅੱਛਾ ਜੀ।
ਹਾਂਜੀ, ਬਿਲਕੁਲ ਗੰਦਾ ਪਾਣੀ ਹੋਈ ਦਾ।
ਪਰ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਲੋਕੀ ਨਹਾਉਂਦੇ ਹੁੰਦੇ ਸੀ ਕਹਿੰਦੇ,
ਹਾਂਜੀ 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 ਫਿਰ ਨਹਾਉਂਦੇ ਸੀ ਸਾਫ਼ ਪਾਣੀ ਮਤਲਬ।
ਸਾਫ਼ ਪਾਣੀ।
ਫਿਰ ਸ਼ਹਿਰ ਦਾ ਪਾਣੀ ਸਾਰਾ ਇਹ ਗੰਦਾ ਜਿਹਾ ਸੁੱਟਿਆ ਦਾ।
ਸਾਰਾ ਹੀ ਸੁੱਟਿਆ।
ਹਾਂਜੀ।
ਇਹ ਤਾਂ ਬੜੀ ਸ਼ਰਮ ਵਾਲੀ ਗੱਲ ਆ ਭਾਜੀ।
ਹਾਂਜੀ ਹਾਂਜੀ।
ਸੁਜਾਨਪੁਰ ਬੜਾ ਸੁੰਦਰ ਸ਼ਹਿਰ ਆ, ਪਰ ਇਹ ਤਾਂ ਮੈਂ ਗੰਦਗੀ ਨਾਲ ਸਾਰੀ ਨਾ ਬੇਇੱਜ਼ਤੀ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਕੀ ਹੱਲ ਹੋਣਾ ਚਾਹੀਦਾ ਭਾਜੀ ਇਹਦਾ?
ਸਫਾਈ ਹੋਣੀ ਚਾਹੀਦੀ ਇਹਦੇ ਕੰਨੇ ਚੰਗ ਪਾਣੀ ਦਾ ਦੂਏ ਬੰਨੇ ਸੁੱਟਣਾ ਚਾਹੀਦਾ ਕਿਤੇ ਭੈਣ।
ਦੇਖੋ, ਗੱਲ ਉਹੀ ਉਹ ਆ ਬਾਰ-ਬਾਰ ਹੋ ਰਹੀ ਵੀ ਸਫਾਈ ਹੋਣੀ ਚਾਹੀਦੀ ਆ, ਸਫਾਈ ਬਹੁਤ ਜ਼ਰੂਰੀ ਆ ਜੀ। ਹਾਲਾਤ ਬੜੇ ਮਾੜੇ ਆ। ਕੋਈ ਸਮਾਂ ਹੁੰਦਾ ਸੀ ਜਦੋਂ ਲੋਕੀ ਇੱਥੇ ਨਹਾਉਂਦੇ ਵੀ ਰਹੇ ਆ, ਧੋਂਦੇ ਵੀ ਰਹੇ ਆ, ਪਰ ਅੱਜ ਹਾਲਾਤ ਬੜੇ ਮਾੜੇ ਹੋ ਗਏ ਨਹਿਰ ਦੇ ਜੀ। ਸੋ ਇਹ ਵੀ ਭਾਜੀ ਇੱਥੇ ਨੇ ਸਾਡੇ ਨਾਲ, ਭਾਈ ਲੋਕਲ ਇੱਥੋਂ ਦੇ ਇੱਕ ਕਹਿੰਦੇ ਕੋਈ ਟਾਈਮ ਹੁੰਦਾ ਇੱਥੇ ਲੋਕੀ ਨਹਾਉਂਦੇ ਵੀ ਰਹੇ ਆ, ਪਾਣੀ ਵੀ ਪੀਂਦੇ ਰਹੇ ਆ,
ਹਾਂਜੀ। ਪਾਣੀ ਭਰ ਕੇ ਦਾਲ ਚਾੜ੍ਹਦੇ ਰਹੇ ਲੋਕੀ ਜੀ।
ਦਾਲ ਚੜ੍ਹਦੇ ਰਹੇ ਆ।
ਹਾਂਜੀ।
ਕਿਆ ਹੀ ਬਾਤ ਆ।
ਕੱਪੜੇ ਕੁੱਪੜੇ ਸਭ ਕੁਛ ਧੋਂਦੇ ਰਹੇ ਲੋਕੀ ਅਤੇ ਪਹਿਲੇ ਬੜੀ ਸਫਾਈ ਹੁੰਦੀ ਸੀ ਨਹਿਰ ਦੇ ਵਿੱਚ।
ਅੱਛਾ, ਹਾਂ।
ਹਾਂਜੀ।
ਤੇ ਕੀ ਗੱਲ ਹੋ ਗਿਆ ਭਾਜੀ ਨੂੰ, ਇੰਨਾ ਗੰਦ ਕਿਉਂ ਪੈ ਗਿਆ
ਇਹ ਸਾਰੇ ਸ਼ਹਿਰ ਦਾ ਗੰਦ ਆਉਂਦਾ ਜੀ।
ਸਾਰੇ ਸ਼ਹਿਰ ਦਾ?
ਹਾਂਜੀ।
ਤੇ ਕੋਈ ਧਿਆਨ ਨਹੀਂ ਦਿੰਦੇ ਇੱਧਰ?
ਕੋਈ ਸ਼ਿਵਲਿੰਗ ਨਹੀਂ ਪਾਉਂਦੇ, ਕੋਈ ਕੱਖ ਨਹੀਂ ਪਾਉਂਦੇ ਜੀ।
ਅੱਛਾ, ਸੀਵਰੇਜ ਕੋਈ ਨਹੀਂ ਸੁਜਾਨਪੁਰ 'ਚ, ਤੇ ਸਾਰਾ ਪਾਣੀ ਇੱਦਾਂ ਹੀ ਛੱਡਿਆ ਨਾਲੀਆਂ ਰਾਹੀਂ
ਹਾਂਜੀ। ਕੋਈ ਨਹੀਂ ਹੋਇਆ। ਹਾਂਜੀ। ਪੂਰੇ ਸ਼ਹਿਰ ਦਾ ਪਾਣੀ ਆਉਂਦਾ ਜੀ ਇੱਥੇ, ਸਾਰਾ ਨਹਿਰ 'ਚ ਆਉਂਦਾ।
ਸਾਰਾ ਨਹਿਰ 'ਚ।
ਹਾਂਜੀ।
ਤੇ ਇਹ ਤਾਂ ਭਾਜੀ ਫਿਰ ਨਹਿਰ ਸਾਰੀ ਪ੍ਰਦੂਸ਼ਿਤ ਹੋ ਗਈ, ਗੰਦੀ ਹੋ ਗਈ ਹੈ।
ਬਹੁਤ ਜੀ ਉੱਧਰ ਥੱਲੇ ਵਾਲੇ ਪਾਸੇ ਨਾ ਲੋਕੀ ਨਹਿਰ ਦਾ ਪਾਣੀ ਪੀਂਦੇ ਰਾਜਸਥਾਨ ਵਾਲੇ, ਖਰਚਾ ਉਹ ਦਿੰਦੇ ਆ ਸਾਰਾ ਨਹਿਰ ਦਾ।
ਅੱਛਾ ਜੀ, ਅਜੇ ਅਜੇ ਵੀ ਇਹਦਾ ਪੀਂਦੇ ਆ?
ਹਾਂਜੀ, ਨਹਿਰ ਦਾ ਖਰਚਾ ਉਹੀ ਭਰਦੇ ਸਾਰਾ।
ਅੱਛਾ ਅੱਛਾ, ਯਾਨੀ ਜੋ ਰਿਪੇਅਰ ਸ਼ਪੇਅਰ ਦਾ ਸਾਰਾ ਉਹੀ ਦਿੰਦੇ ਆ।
ਹਾਂਜੀ।
ਇਹ ਕਹਿੰਦੇ ਸਾਡੇ ਜਿਹੜੇ ਤੀਰਥ ਸਥਾਨ ਅੱਗੇ ਜਿਹੜੇ ਜਿੱਦਾਂ ਮੰਦਿਰ ਗੁਰਦੁਆਰੇ ਆ, ਉਹਨਾਂ ਨੂੰ ਵੀ ਇਹਦਾ ਪਾਣੀ ਕਹਿੰਦੇ ਜਾਂਦਾ, ਸਰੋਵਰਾਂ ਦੇ ਵਿੱਚ ਜਾਂਦਾ ਵਾ।
ਸਾਰੇ ਹੀ ਹੁੰਦਾ ਜੀ।
ਹਾਂਜੀ, ਫਿਲਟਰ ਹੋ ਗਏ ਅੱਗੇ,
ਹਾਂਜੀ, ਫਿਲਟਰ ਹੋ ਕੇ ਦਿੰਦੇ। ਹੁਣ ਇੱਥੇ ਵੀ ਉੱਥੇ ਵੀ ਬਹੁਤ ਉਹੀ ਬਣਾਉਣ ਲੱਗੇ ਨੇ ਤੋੜ ਕੇ ਨਾ, ਇੱਥੇ ਵੀ ਉਹੀ ਬਣਾਉਣ ਲੱਗੇ ਨੇ।
ਪਰ ਹਾਲਾਤ। ਹਾਂ, ਅੱਛਾ ਅੱਛਾ ਜੀ, ਪਰ ਅਜੇ ਹੱਲ ਨਹੀਂ ਹੋਇਆ ਇਹਦਾ ਕੋਈ।
ਹਾਂਜੀ। ਹਾਲੇ ਤੱਕ।
ਸੋ ਸਫਾਈ ਹੋਣੀ ਜ਼ਰੂਰੀ ਹੈ ਨਾ ਭਾਜੀ।
ਹਾਂਜੀ, ਸਫਾਈ ਹੋਣੀ ਜ਼ਰੂਰੀ ਹੈ।
ਸੋ ਦੇਖੋ, ਇਹ ਇੱਥੋਂ ਦੇ ਸ਼ਹਿਰ ਦੇ ਵਸਨੀਕ ਨੇ ਜੀ, ਇੱਥੋਂ ਦੇ ਰਹਿਣ ਵਾਲੇ ਲੋਕ ਨੇ ਵਿਚਾਰੇ, ਜਿਹੜੇ ਕਹਿ ਰਹੇ ਨੇ ਵੀ ਅੱਜ ਦੇ ਹਾਲਾਤ ਜਿਹੜੇ ਤਰਸਯੋਗ ਹੋ ਗਏ ਆ। ਸੋ ਸੋ ਇਹ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਜੀ। ਸਾਡਾ ਇੱਕੋ ਇੱਕ ਮਕਸਦ ਆ ਵੀ ਇਹ ਐਡੀ ਪ- ਜਿਹੜੀ ਪਵਿੱਤਰ ਨਹਿਰ ਆ ਜੀ, ਇਹਨੂੰ ਪਵਿੱਤਰ ਮੰਨਿਆ ਗਿਆ ਵਾ, ਕਿਉਂਕਿ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੇ ਪੁਰਾਣੇ ਇਤਿਹਾਸਕਾਰ ਉਹਨਾਂ ਤੋਂ ਵੀ ਜਾਣਾਂਗੇ ਇਸ ਨਹਿਰ ਬਾਰੇ। ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ ਵੀ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਵਾ ਜੀ ਇਸ ਨਹਿਰ ਦਾ ਨਿਰਮਾਣ ਕਰਵਾਇਆ ਸੀ ਔਰ ਕਿਸੇ ਮਕਸਦ ਲਈ ਕਰਵਾਇਆ ਸੀ। ਉਹ ਇੱਕ ਮਕਸਦ ਸੀ ਉਹਨਾਂ ਦਾ, ਉਸ ਲਈ ਕਰਵਾਇਆ ਸੀ ਵੀ ਇਲਾਕੇ ਨੂੰ ਪੂਰੀ ਖੇਤੀਬਾੜੀ ਜਿਹੜੀ ਹੈ ਜੀ, ਖੇਤੀਬਾੜੀ ਵਾਸਤੇ ਵੀ ਇਹਦਾ ਪਾਣੀ ਵਰਤਿਆ ਜਾਏਗਾ, ਪਲੱਸ ਜਿਹੜਾ ਵਾ ਸਾਡੇ ਤੀਰਥ ਜਿਹੜੇ ਧਾਰਮਿਕ ਸਥਾਨ ਆ ਜੀ, ਉਹਨਾਂ ਨੂੰ ਵੀ ਇਹਦਾ ਜਲ ਜਿਹੜਾ ਦਿੱਤਾ ਜਾਏਗਾ। ਪਰ ਕਿਤੇ ਨਾ ਕਿਤੇ ਜੀ ਜਦੋਂ ਇੱਦਾਂ ਦੀਆਂ ਤਸਵੀਰਾਂ ਵੇਖੀ ਦੀਆਂ ਵਾ ਤੇ ਮਨ ਦੁਖੀ ਹੁੰਦਾ ਵਾ ਜੀ, ਮਨ ਨੂੰ ਠੇਸ ਪਹੁੰਚਦੀ ਆ। ਮੈਂ ਯਕੀਨ ਮੰਨਿਓ ਪਹਿਲਾਂ ਵੀ ਇਹ ਘੱਟੋ ਘੱਟ ਚਾਰ ਤੋਂ ਪੰਜ ਵਾਰੀ ਖਬਰ ਦਿਖਾ ਚੁੱਕਾ ਵਾਂ।
ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਜੇ ਨਹਿਰੀ ਵਿਭਾਗ ਨੇ ਜੁਰਮਾਨਾ ਕੀਤਾ ਵਾ ਇਸ ਕਮੇਟੀ ਘਰ ਨੂੰ, ਤਾਂ ਜੁਰਮਾਨਾ ਹੀ ਕੀਤਾ ਬਸ, ਇਸ ਤੋਂ ਉੱਪਰ ਕੁਛ ਨਹੀਂ ਜੀ। ਉਹ ਜੁਰਮਾਨਾ ਤਾਰ ਦਿੰਦੇ ਆ, ਫਿਰ ਖਾਨਾ ਪੂਰਤੀ ਹੋ ਜਾਂਦੀ ਆ, ਫਿਰ ਧਿਆਨ ਕੋਈ ਨਹੀਂ ਦਿੱਤਾ ਜਾਂਦਾ। ਜਦ ਕਿ ਇਹ ਪ੍ਰੋਪਰ ਹੱਲ ਹੋਣਾ ਚਾਹੀਦਾ ਵਾ ਜੀ, ਪ੍ਰੋਪਰ ਹੱਲ ਹੋਣਾ ਚਾਹੀਦਾ ਇਸ ਸਮੱਸਿਆ ਦਾ। ਇਸ ਗੰਦੇ ਪਾਣੀ ਵਾਸਤੇ ਜਿਹੜਾ ਵਾ ਜੀ ਕੋਈ ਟਰੀਟਮੈਂਟ ਪਲਾਂਟ ਲੱਗਣਾ ਚਾਹੀਦਾ ਵਾ, ਜਿਹਦੇ ਨਾਲ ਇਹ ਪਾਣੀ ਦੀ ਰੋਕ ਲੱਗੇ, ਨਹਿਰ 'ਚ ਪਾਣੀ ਨਾ ਪਵੇ। ਇੱਥੇ ਦੱਸ ਰਿਹਾ ਤੁਹਾਨੂੰ ਇੱਕ ਹੋਰ ਗੱਲ ਮੈਂ ਵੀ, ਮਾਧੋਪੁਰ ਤੋਂ ਲੈ ਕੇ ਅਤੇ ਪਠਾਨਕੋਟ ਤੋਂ ਵੀ ਮੈਂ ਅੱਗੇ ਗੁਰਦਾਸਪੁਰ ਤੱਕ ਦੀ ਗੱਲ ਕਰ ਰਿਹਾ ਜੀ। ਰਸਤੇ ਵਿੱਚ ਜਿੰਨੇ ਵੀ ਹੋਟਲ ਆਉਂਦੇ ਆ ਨਾ ਜੀ, ਹੋਟਲ ਲਾਈਨ ਵੀ ਜਿੰਨੀ ਆ, ਉਹਨਾਂ ਦਾ ਵੀ ਗੰਦਾ ਪਾਣੀ ਇਹਦੇ ਵਿੱਚ ਹੀ ਪੈ ਰਿਹਾ ਵਾ ਜੀ। ਤੁਸੀਂ ਯਕੀਨ ਮੰਨਿਓ, ਲਗਭਗ ਜਿੰਨੇ ਵੀ ਰਸਤੇ 'ਚ ਹੋਟਲ ਆ, ਜਿਹੜੇ ਨਹਿਰ ਦੇ ਕੰਢੇ 'ਤੇ ਹੋਟਲ ਬਣੇ ਆ, ਉਹਨਾਂ ਦੀ ਗੰਦਗੀ ਵੀ ਇਹਦੇ ਵਿੱਚ, ਸੁਜਾਨਪੁਰ ਦੀ ਗੰਦਗੀ ਵੀ ਇਹਦੇ ਵਿੱਚ। ਅਤੇ ਨਹਿਰ ਵਿਚਾਰੀ ਕੀ ਕਰੇ ਜੀ? ਨਹਿਰ ਵਿਚਾਰੀ ਕੀ ਕਰੇ? ਨਹਿਰ ਨੇ ਤਾਂ ਬਿਮਾਰ ਹੋਣਾ ਹੀ ਹੋਣਾ। ਔਰ ਨਹਿਰ ਬਿਮਾਰ ਹੋ ਗਈ ਤਾਂ ਤੁਸੀਂ ਲੋਕ ਬਿਮਾਰ ਹੋ ਜਾਓਗੇ। ਤੁਹਾਡਾ ਤੁਹਾਡੀ ਜ਼ਿੰਦਗੀ ਜਿਹੜੀ ਨਹਿਰ ਕਰਕੇ ਬਚੀ ਹੈ ਜੀ। ਜੇ ਸਾਡੇ ਇਲਾਕੇ 'ਚ ਨਹਿਰਾਂ ਵਾ ਨਾ, ਤਾਂ ਤੁਸੀਂ ਅੱਜ ਜੀਵਤ ਹੋ, ਚੰਗਾ ਸਾਹ ਲੈ ਰਹੇ ਹੋ। ਜੇ ਨਹਿਰਾਂ ਖਤਮ ਹੋ ਗਈਆਂ ਨਾ, ਤਾਂ ਤੁਹਾਡਾ ਜੀਵਨ ਜਿਹੜਾ ਵਾ ਨਸ਼ਟ ਹੋ ਜਾਏਗਾ, ਖਤਮ ਹੋ ਜਾਏਗਾ। ਇਹ ਸੱਚਾਈ ਜੇ, ਇਸ ਚੀਜ਼ ਨੂੰ ਮੰਨ ਲਿਓ, ਕਿਉਂਕਿ ਨਹਿਰਾਂ ਨਾਲ ਹੀ ਸਾਡੀ ਜ਼ਿੰਦਗੀ ਹੈ ਜੀ। ਦੇਖੋ, ਸਾਫ਼ ਸੁਥਰਾ ਵਾਤਾਵਰਨ ਰਹੇਗਾ, ਨਹਿਰਾਂ ਹੋਣਗੀਆਂ ਤਾਂ ਅਸੀਂ ਜੀਵਿਤ ਰਵਾਂਗੇ, ਸਾਨੂੰ ਤੰਦਰੁਸਤ ਰਵਾਂਗੇ। ਜੇਕਰ ਇਹ ਚੀਜ਼ਾਂ ਨਾ ਰਹੀਆਂ ਤਾਂ ਅਸੀਂ ਲੋਕ ਜਿਹੜੇ ਖਤਮ ਹੋ ਜਾਵਾਂਗੇ ਜੀ। ਸੋ ਮੈਂ ਇਸ ਲਈ ਬੇਨਤੀ ਕਰ ਰਿਹਾ ਵਾਰ-ਵਾਰ, ਆਪਣੇ ਬੁੱਧੀਜੀਵੀ ਜਿਹੜੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ, ਸਮਾਜ ਸੇਵਕ ਜਿਹੜੇ ਆ ਬੜੇ ਬੜੇ ਉੱਚੇ ਦਾਅਵੇ ਕਰਦੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਸ ਵੱਲ ਧਿਆਨ ਦਿੱਤਾ ਜਾਵੇ ਔਰ ਇਸ ਸਮੱਸਿਆ ਦਾ ਹੱਲ ਕਰਾਇਆ ਜਾਵੇ। ਸੋ ਕੁਝ ਇੱਥੋਂ ਲੋਕ ਲੰਘ ਰਹੇ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ। ਸੋ ਜਿਹੜੇ ਸੁਜਾਨਪੁਰ ਦੇ ਵਸਨੀਕ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਤੁਸੀਂ ਤੇ ਕਾਫੀ ਸਮਾਂ ਹੰਢਾਇਆ ਵਾ ਜੀ, ਤੁਸੀਂ ਇਸ ਨਹਿਰ ਬਾਰੇ ਦੇਖਿਆ ਵਾ ਵੀ ਇਹ ਨਹਿਰ 'ਚ ਲੋਕੀ ਨਹਾਉਂਦੇ ਵੀ ਰਹੇ, ਧੋਂਦੇ ਵੀ ਰਹੇ ਆ, ਹੈ ਖਾਂਦੇ ਪੀਂਦੇ ਵੀ ਰਹੇ, ਪਾਣੀ ਵੀ ਦਾ ਪੀਂਦੇ ਰਹੇ ਆ।
ਹਾਂ, ਪਾਣੀ ਵੀ ਇਹਦਾ ਪੀਂਦੇ ਰਹੇ।
ਤੁਸੀਂ ਦੇਖਿਆ ਸਭ ਕੁਝ?
ਹਾਂਜੀ, ਸਭ ਕੁਝ ਦੇਖਿਆ ਅਸੀਂ।
ਕੀ ਕੀ ਕਰਦੇ ਰਹੇ ਇੱਥੇ?
ਇਹੋ ਹੀ ਨਹਾਉਣਾ ਧੋਣਾ, ਕੱਪੜੇ ਧੋਣੇ, ਲੱਤੇ ਸਾਰਾ ਹੀ ਇੱਥੇ ਹੀ ਸਾਰੇ, ਪੂਰਾ ਅੱਧਾ ਸ਼ਹਿਰ ਇੱਥੇ ਹੀ।
ਹੂੰ ਇੱਥੇ ਰਹਿੰਦਾ ਹੈ।
ਆਹੋ।
ਪਰ ਅੱਜ ਇਹਦੇ ਹਾਲਾਤ ਇੰਨੇ ਮਾੜੇ ਆ ਕਿ ਗੰਦਗੀ ਇੰਨੀ ਆ, ਇੱਥੇ ਖਲੋਤਾ ਹੀ ਨਹੀਂ ਜਾ ਰਿਹਾ।
ਇਹ ਸਾਰੇ ਬੂਟੇ ਕਟਾਉਣੇ ਚਾਹੀਦੇ ਜਿਹੜੇ ਵਿੱਚ ਲੱਗੇ ਦੇ ਨਾ ਸਾਰੇ।
ਹਾਂ,
ਨਹਿਰ ਦੀ ਸਫਾਈ ਨਹੀਂ ਨਾ ਕਰਦੇ ਸਾਈਡਾਂ ਤੋਂ।
ਸਫਾਈ ਨਹੀਂ ਕਰਦਾ ਕੋਈ।
ਹਾਂ, ਬਸ ਇਹੋ ਗੰਦ ਹੀ ਪੱਕ ਰਿਹਾ ਬਸ।
ਹੂੰ ਪਰ ਸਫਾਈ ਹੋਣੀ ਚਾਹੀਦੀ ਨਾ ਭਾਜੀ, ਕਿਉਂਕਿ ਇਹ ਨਹਿਰ ਦੇ ਨਾਲ ਤਾਂ ਤੁਹਾਡੇ ਸ਼ਹਿਰ ਦੀ ਟੌਰ ਆ, ਹੈ ਨਾ?
ਉਹ ਸਫਾਈ ਜ਼ਰੂਰੀ ਹੈ। ਹਾਂ, ਬਸ ਆਹ ਇਹੋ ਤਾਂ ਟੌਰ ਹੈਗੀ ਆ।
ਇਹ ਨਹਿਰ ਨਾਲ ਟੌਰ ਆ, ਅਤੇ ਜੇ ਨਹਿਰ ਹੀ ਗੰਦੀ ਹੋ ਗਈ ਤਾਂ ਫਿਰ ਟੌਰ ਕਿੱਥੇ ਰਹਿਣੀ ਆ?
ਹਾਂ, ਨਾ ਉਹ ਹੈ ਹੀ ਅੱਗੇ ਗੰਦੀ, ਤੁਸੀਂ ਦੇਖਣ ਤਾਂ ਦੇ ਦਿਓ ਤੁਸੀਂ।
ਮੈਂ ਦੇਖਣ ਦਿਆਂ ਭਾਜੀ, ਆਹ ਤੁਹਾਡੇ ਸਾਰੇ ਸ਼ਹਿਰ ਦਾ ਗੰਦਾ ਪਾਣੀ ਇਹ 'ਚ ਪੈ ਰਿਹਾ,
ਆਹ ਆਹੋ ਦੇ ਦੇਖੋ ਹੁਣ ਸਾਰੇ ਬਾਹਰ ਸੁੱਟੇ ਦਾ ਲੋਕਾਂ ਨੇ।
ਸਾਰੇ ਸ਼ਹਿਰ ਦਾ ਗੰਦਾ ਪਾਣੀ ਹੈ।
ਆਹੋ, ਸਾਰੇ ਸ਼ਹਿਰ ਦਾ ਗੰਦਾ ਪਾਣੀ।
ਬੋਰੀਆਂ ਪਈਆਂ, ਰਜਾਈਆਂ ਲੋਕਾਂ ਨੇ ਵਿੱਚ ਸੁੱਟੀਆਂ ਵਾ।
ਆਹ ਸਭ ਕੁਛ ਸੁੱਟੇ ਦਾ ਇੱਥੇ।
ਇਹ ਤਾਂ ਮਾੜੀ ਗੱਲ ਆ ਨਾ।
ਆਹੋ।
ਕੀ ਹੱਲ ਹੋਣਾ ਚਾਹੀਦਾ ਭਾਜੀ?
ਭਾਈ ਕੰਟਰੋਲ ਹੋਣਾ ਚਾਹੀਦਾ ਕੋਈ ਮਾੜਾ ਮੋਟਾ, ਜਾਂ ਤਾਂ ਕੋਈ ਜੁਰਮਾਨਾ ਹੋਵੇ ਰੱਖੇ ਦਾ ਅਤੇ ਫਿਰ ਲੋਕਾਂ ਨੂੰ ਡਰ ਹੁੰਦਾ।
ਹਾਂ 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 ਹੂੰ
ਜਦ ਜੁਰਮਾਨਾ ਨਹੀਂ, ਕੋਈ ਕੁਛ ਨਹੀਂ, ਤਾਂ ਫਿਰ ਡਰ ਕਿਸੇ ਨੂੰ ਹੋਣਾ।
ਉਹ ਕਿੰਨੀ ਕਾਫੀ ਦੇਰ ਤੋਂ ਇੱਦਾਂ ਗੰਦਗੀ ਪਈ ਦੀ ਆ,
ਇਹ ਕਾਫੀ ਚਿਰ ਦੀ ਇੱਦਾਂ ਦਾ ਹੀ ਹੈ।
ਕਿਸੇ ਨੇ ਧਿਆਨ ਨਹੀਂ ਦਿੱਤਾ।
ਨਾ।
ਦੇਖੋ, ਇਹ ਹਾਲਾਤ ਨੇ, ਭਾਈ ਦੱਸ ਰਹੇ ਵੀ ਕਾਫੀ ਦੇਰ ਦੇ ਇਹ ਹਾਲਾਤ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ, ਲੋਕਾਂ ਨੇ ਅੱਖਾਂ ਮੀਟੀ ਦੀਆਂ ਜੀ। ਨੁਮਾਇੰਦੇ ਜਿਹੜੇ ਜੀ, ਮੈਂ ਜਿਸ ਤਰ੍ਹਾਂ ਦੱਸਿਆ, ਸੁਜਾਨਪੁਰ ਦੇ ਬੜੇ ਬੜੇ ਨੁਮਾਇੰਦੇ ਨੇ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਜੇ ਜੀਵਨ ਬਚਾਉਣਾ ਵਾ ਤਾਂ ਇੱਧਰ ਧਿਆਨ ਦੇਣਾ ਪਏਗਾ।